ਦੋਸਤੋ, ਕੁਸ਼ਤੀ ਦਾ ਅਸਲੀ ਰਾਜਾ ਜਿਹਨੇ 17 ਸਾਲ ਦੀ ਉਮਰ ਵਿੱਚ ਦਿਖਾ ਦਿੱਤਾ ਸੀ ਕਿ ਉਹ ਕੁਸ਼ਤੀ ਦਾ ਸ਼ੇਰ ਹੈ, ਉਹਦਾ ਨਾਮ ਸੀਗਾ ਗੁਲਾਮ ਮੁਹੰਮਦ ਬੱਟ, ਜਿਹਨੂੰ ਲੋਕ ਦਾ ਗ੍ਰੇਟ ਗਾਮਾ ਵੀ ਕਹਿੰਦੇ ਸਨ। ਇਹ ਉਹੀ Gamapehalwan ਹੈ ਜਿਹਦੀ ਮਿਸਾਲ ਦਿੰਦੇ ਹੋਏ ਲੋਕ ਕਹਿੰਦੇ ਸਨ ਕਿ ਲੈ ਤੂੰ ਬੜਾ ਗਾਮਾ ਪਹਿਲਵਾਨ ਹੈ। ਗਾਮੇ ਦਾ ਜਨਮ ਕਹਿੰਦੇ ਵੀ 22 ਮਈ 1878 ਵਿੱਚ ਅੰਮ੍ਰਿਤਸਰ ਵਿਖੇ ਹੋਇਆ। ਗਾਮਾ ਸ਼ੁਰੂ ਤੋਂ ਹੀ ਇੱਕ ਪਹਿਲਵਾਨੀ ਵਾਲੇ ਪਰਿਵਾਰ ਵਿੱਚ ਜੰਮਿਆ ਸੀ। Gamapehalwan ਉਦੋਂ ਸਿਰਫ 10 ਸਾਲ ਦਾ ਸੀ ਜਦੋਂ ਪਹਿਲੀ ਵਾਰ ਜੋਧਪੁਰ ਦੇ ਇੱਕ ਮੇਲੇ ਵਿੱਚ ਇੱਕ ਸ਼ਰਤ ਲੱਗੀ ਕਿ ਕੌਣ ਕਿੰਨੇ ਡੰਡ ਮਾਰਦਾ। ਤੇ ਦੋਸਤੋ, 10 ਸਾਲ ਦਾ Gamapehalwan ਪਹਿਲੇ 15 ਪਹਿਲਵਾਨਾਂ ਵਿੱਚ ਗਿਣਿਆ ਗਿਆ ਸੀ ਉਦੋਂ। ਤੇ ਉਦੋਂ ਜੋਧਪੁਰ ਦੇ ਮਹਾਰਾਜੇ ਨੇ ਗਾਮੇ ਨੂੰ ਜਿੱਤ ਦਾ ਖਿਤਾਬ ਦਿੱਤਾ ਸੀ, ਕਿਉਂਕਿ 10 ਸਾਲ ਦੀ ਉਮਰ ਵਿੱਚ ਜੋ ਹੌਸਲਾ ਉਹਨੇ ਵਿਖਾਇਆ ਸੀ ਉਹ ਵਾਕਈ ਕਾਬਿਲੇ ਤਾਰੀਫ ਸੀ। ਹੁਣ ਦੋਸਤੋ, ਤੁਸੀਂ ਇਹ ਜਾਣ ਕੇ ਹੈਰਾਨ ਹੋ ਜਾਓਗੇ ਕਿ ਕਿਵੇਂ ਗਾਮਾ ਕੁਸ਼ਤੀ ਦੀ ਤਿਆਰੀ ਕਰਿਆ ਕਰਦਾ ਸੀ। ਉਹ ਰੋਜ਼ ਤਕਰੀਬਨ 50 ਪਹਿਲਵਾਨਾਂ ਨਾਲ ਕੁਸ਼ਤੀ ਕਰਦਾ ਹੁੰਦਾ ਸੀ, 5000 ਡੰਡ ਰੋਜ਼ ਲਾਉਂਦਾ ਤੇ 3000 ਉੱਠਕ ਬੈਠਕਾਂ ਕੱਢਦਾ ਸੀ। ਰੋਜ਼ ਦੀ ਖੁਰਾਕ ਸੀ 16 ਲੀਟਰ ਦੁੱਧ ਤੇ 2 ਕਿਲੋ ਬਦਾਮਾਂ ਦਾ ਪੇਸਟ, ਜਿਹਨੂੰ ਫਲਾਂ ਦੇ ਰਸ ਅੰਦਰ ਮਿਲਾ ਕੇ ਇਹ ਪੀਂਦਾ ਸੀ। 17 ਸਾਲ ਦੀ ਉਮਰ ਵਿੱਚ ਗਾਮੇ ਨੇ ਉਸ ਸਮੇਂ ਦੇ ਭਾਰਤ ਦੇ ਚੈਂਪੀਅਨ ਰਹੀਮ ਬਖਸ਼ ਸੁਲਤਾਨੀ ਵਾਲਾ ਨੂੰ ਵੰਗਾਰ ਦਿੱਤਾ ਸੀ। ਰਹੀਮ ਬਖਸ਼ ਸੁਲਤਾਨੀ ਵਾਲਾ ਗੁੱਜਰਾਂ ਵਾਲੇ ਦਾ ਰਹਿਣ ਵਾਲਾ ਸੀ, ਜੋ 1947 ਤੋਂ ਬਾਅਦ ਪਾਕਿਸਤਾਨ ਦਾ ਇੱਕ ਹਿੱਸਾ ਬਣ ਗਿਆ ਸੀ। ਰਹੀਮ ਤਕਰੀਬਨ 7.5 ਫੁੱਟ ਲੰਬਾ ਸੀ ਤੇ ਉਧਰ ਗਾਮੇ ਦਾ ਕੱਦ ਸਿਰਫ 5 ਫੁੱਟ 7 ਇੰਚ ਸੀ। ਇਹਨਾਂ ਦੋਨਾਂ ਦੀ ਹੁਣ ਕੁਸ਼ਤੀ ਸ਼ੁਰੂ ਹੋਈ। ਪੂਰਾ ਸਾਨ੍ਹਾਂ ਦਾ ਭੇੜ ਹੋਇਆ। ਹਾਲਾਂਕਿ ਰਹੀਮ ਜ਼ਿਆਦਾ ਉਮਰ ਦਾ ਹੋ ਗਿਆ ਸੀ, ਪਰ ਫੇਰ ਵੀ ਉਸਨੇ ਗਾਮੇ ਨੂੰ ਪੂਰੀ ਟੱਕਰ ਦਿੱਤੀ ਤੇ ਇਹ ਕੁਸ਼ਤੀ ਬਰਾਬਰ ਰਹੀ। 1910 ਅੰਦਰ ਗਾਮੇ ਪਹਿਲਵਾਨ ਨੇ ਤਕਰੀਬਨ ਸਾਰੇ ਚੋਟੀ ਦੇ ਪਹਿਲਵਾਨਾਂ ਨੂੰ ਹਰਾ ਦਿੱਤਾ ਸੀ। ਜਦੋਂ ਪਹਿਲੀ ਵਾਰ ਇਹ ਲੰਡਨ ਗਿਆ, ਉਦੋਂ ਇਸ ਨੂੰ ਕੁਸ਼ਤੀ ਵਿੱਚ ਹਿੱਸਾ ਨਹੀਂ ਲੈਣ ਦਿੱਤਾ ਗਿਆ। ਇਸ ਕਰਕੇ ਗਾਮੇ ਨੇ ਚੈਲੰਜ ਕੀਤਾ ਕਿ ਕਿਸੇ ਵੀ ਵਜ਼ਨ ਦੇ 4 ਪਹਿਲਵਾਨਾਂ ਨੂੰ ਲੈ ਕੇ ਆਓ, ਉਹਨਾਂ ਨੂੰ 30 ਮਿੰਟ ਅੰਦਰ ਹਰਾ ਦੇਵੇਗਾ ਉਹ। ਪਰ ਕੋਈ ਸਾਹਮਣੇ ਨਹੀਂ ਆਇਆ। ਸਾਰਿਆਂ ਨੂੰ ਲੱਗਿਆ ਕਿ ਗਾਮਾ ਮਜ਼ਾਕ ਕਰ ਰਿਹਾ। ਉਸ ਤੋਂ ਬਾਅਦ ਗਾਮੇ ਨੇ ਕਿਹਾ ਕਿ ਮੇਰੇ ਸਾਹਮਣੇ ਆਓ, ਜੇ ਮੈਂ ਹਾਰ ਗਿਆ ਤਾਂ ਜਿੰਨਾ ਵੀ ਇਨਾਮ ਹੈ ਉਹ ਮੈਂ ਦੇਵਾਂਗਾ। ਇਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਪਹਿਲਵਾਨ ਆਏ। 1 ਮਿੰਟ 30 ਸਕਿੰਟ ਵਿੱਚ ਇੱਕ ਨੂੰ ਬਾਹਰ ਮਾਰਿਆ, ਦੂਜੇ ਨੂੰ 9 ਮਿੰਟ ਵਿੱਚ ਤੇ 2 ਦਿਨਾਂ ਵਿੱਚ 13 ਅੰਤਰਰਾਸ਼ਟਰੀ ਪਹਿਲਵਾਨਾਂ ਨੂੰ ਗਾਮੇ ਨੇ ਹਰਾਇਆ ਸੀ। ਉਸ ਤੋਂ ਬਾਅਦ ਜ਼ੋਬਿਸਕੋ, ਜੋ ਦੁਨੀਆ ਦੇ ਚੋਟੀ ਦੇ ਪਹਿਲਵਾਨਾਂ ਵਿੱਚੋਂ ਇੱਕ ਸੀ, ਉਹਦੇ ਨਾਲ ਮੁਕਾਬਲਾ ਹੋਇਆ। ਇਹ ਕੁਸ਼ਤੀ ਬਹੁਤ ਲੰਬੀ ਚੱਲੀ ਤੇ ਜ਼ੋਬਿਸਕੋ ਦੀ ਹਾਲਤ ਇੰਨੀ ਖਰਾਬ ਹੋ ਗਈ ਕਿ ਤਕਰੀਬਨ 2 ਘੰਟੇ ਉਹ ਗਾਮੇ ਦੇ ਦਾਅ ਪੇਚਾਂ ਤੋਂ ਬਚਦਾ ਹੀ ਰਿਹਾ। ਪਰ ਅੱਗੇ ਜਾ ਕੇ ਫੇਰ ਮੌਕਾ ਮਿਲਿਆ, ਪਰ ਉਦੋਂ ਜ਼ਬਿਸਕੋ ਗਾਮੇ ਦੇ ਸਾਹਮਣੇ ਆਇਆ ਹੀ ਨਹੀਂ ਤੇ ਉਦੋਂ ਗਾਮੇ ਨੂੰ ਜੇਤੂ ਐਲਾਨ ਕਰ ਦਿੱਤਾ ਗਿਆ।
ਅਮਰੀਕਾ ਦਾ ਬੈਂਜਾਮਿਨ, ਫਰਾਂਸ ਦਾ ਮੌਰਿਸ ਡਿਰਿਆਜ਼, ਯੂਰਪ ਦਾ ਚੈਂਪੀਅਨ ਜੌਨ ਲੈਮ, ਦੁਨੀਆ ਦੇ ਚੈਂਪੀਅਨ ਜੈਸੀ ਪੀਟਰਸਨ, ਸਾਰਿਆਂ ਨੂੰ ਗਾਮੇ ਨੇ ਆਪਣੇ ਹੱਥ ਵਿਖਾਏ ਸਨ। ਹੁਣ ਇੱਕ ਵਾਰ ਫੇਰ ਰਹੀਮ ਬਖਸ਼ ਨਾਲ ਗਾਮੇ ਦੀ ਕੁਸ਼ਤੀ ਹੋਈ ਤੇ ਇਸ ਵਾਰ ਲੰਬੀ ਕੁਸ਼ਤੀ ਤੋਂ ਬਾਅਦ ਗਾਮਾ ਜਿੱਤ ਗਿਆ। ਤੇ ਜਦੋਂ ਵੀ ਗਾਮੇ ਨੂੰ ਪੁੱਛਿਆ ਜਾਂਦਾ ਕਿ ਉਹ ਕਿਹੜਾ ਪਹਿਲਵਾਨ ਸੀ ਜਿਹਨੇ ਉਸ ਨੂੰ ਪੂਰੀ ਟੱਕਰ ਦਿੱਤੀ, ਤਾਂ ਉਹ ਹਰ ਵਾਰ ਰਹੀਮ ਬਖਸ਼ ਦਾ ਨਾਂ ਹੀ ਲੈਂਦਾ ਸੀ। ਇਸ ਤੋਂ ਬਾਅਦ ਗਾਮੇ ਦਾ ਨਾਂ ਵਧਦਾ ਗਿਆ। ਪਰਵੇਨ ਦੇ ਰਾਜੇ ਨੇ ਗਾਮੇ ਨੂੰ ਇੱਕ ਸਿਲਵਰ ਦਾ ਗਦਾ ਵੀ ਦਿੱਤਾ ਸੀ। 1928 ਵਿੱਚ ਇੱਕ ਮੁਕਾਬਲਾ ਗਾਮੇ ਦਾ ਪਟਿਆਲੇ ਵਿਖੇ ਹੋਇਆ, ਜਿਹਦਾ ਸਾਰਿਆਂ ਨੂੰ ਇੰਤਜ਼ਾਰ ਸੀ। ਜ਼ਬਿਸਕੋ ਇੱਕ ਵਾਰ ਫੇਰ ਗਾਮੇ ਮੂਹਰੇ ਆ ਗਿਆ ਤੇ ਇਸ ਵਾਰ ਗਾਮੇ ਨੇ ਕਮਾਲ ਕਰ ਦਿੱਤੀ। ਸਿਰਫ 40 ਸਕਿੰਟ ਵਿੱਚ ਹੀ ਜ਼ਬਿਸਕੋ ਨੂੰ ਹਰਾ ਦਿੱਤਾ ਉਹਨੇ। ਕਦੇ ਨਾ ਹਾਰਨ ਵਾਲਾ ਗਾਮਾ, ਜਿਹਨੇ ਪੂਰੀ ਦੁਨੀਆ ਵਿੱਚ ਹਰੇਕ ਜਗ੍ਹਾ ਦੇ ਪਹਿਲਵਾਨਾਂ ਨੂੰ ਹਰਾਇਆ, ਹੁਣ ਭਾਰਤ ਦੇ ਬਟਵਾਰੇ ਤੋਂ ਬਾਅਦ ਉਹ ਪਾਕਿਸਤਾਨ ਚਲਾ ਗਿਆ। Gamapehalwan ਦੇ ਆਖਰੀ ਦਿਨ ਪਾਕਿਸਤਾਨ ਦੇ ਲਾਹੌਰ ਅੰਦਰ ਬਿਤਾਏ। ਸਰਕਾਰ ਨੇ ਉਹਨੂੰ ਜ਼ਮੀਨ ਦਿੱਤੀ ਸੀ, ਪਰ ਫੇਰ ਵੀ Gamapehalwan ਦੇ ਆਖਰੀ ਦਿਨ ਬੜੀ ਗਰੀਬੀ ਅੰਦਰ ਗੁਜ਼ਰੇ। ਗਾਮੇ ਦੇ ਬੜੇ ਵੱਡੇ ਫੈਨ ਬਿਰਲਾ ਨੇ ਉਸ ਨੂੰ 2000 ਦੀ ਮਹੀਨੇਵਾਰ ਪੈਨਸ਼ਨ ਸ਼ੁਰੂ ਕੀਤੀ। ਸਰਕਾਰ ਨੇ ਵੀ 300 ਰੁਪਏ ਮਹੀਨੇ ਦੀ ਪੈਨਸ਼ਨ ਦਿੱਤੀ। ਇੱਥੋਂ ਤੱਕ ਕਿਹਾ ਕਿ ਜਦੋਂ ਤੱਕ ਗਾਮਾ ਜਿਉਂਦਾ ਹੈ ਉਦੋਂ ਤੱਕ ਇਹਨਾਂ ਦੀ ਦਵਾਈ ਦਾ ਖਰਚਾ ਸਰਕਾਰ ਕਰੇਗੀ। 23 ਮਈ 1960 ਵਿੱਚ ਕਹਿੰਦੇ ਵੀ Gamapehalwan ਦੀ ਮੌਤ ਹੋ ਗਈ। ਬਰੂਸ ਲੀ ਵਰਗੇ ਬੰਦੇ ਵੀ ਗਾਮੇ ਦੀ ਬਹੁਤ ਕਦਰ ਕਰਦੇ ਸਨ। ਜਿਸ ਤਰ੍ਹਾਂ ਦੀ ਟ੍ਰੇਨਿੰਗ ਗਾਮਾ ਕਰਿਆ ਕਰਦਾ ਸੀ, ਉਹਨਾਂ ਵਿੱਚੋਂ ਕੁਝ ਤਰੀਕੇ ਬਰੂਸ ਲੀ ਨੇ ਵੀ ਅਪਣਾਏ ਸਨ। ਦੋਸਤੋ, ਅੱਜ ਵੀ ਇਹ ਮਹਾਨ ਪਹਿਲਵਾਨ ਸਾਡੇ ਦਿਲ ਵਿੱਚ ਵਸਦਾ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣਾ ਚਾਹੁੰਦੇ ਹੋ ਤਾਂ ਇਹ ਚੈਨਲ ਹੁਣੇ ਸਬਸਕ੍ਰਾਈਬ ਕਰੋ। ਉਦੋਂ ਤੱਕ ਸਿੱਖਦੇ ਰਹੋ, ਅੱਗੇ ਵਧਦੇ ਰਹੋ।